ਧਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਇਨਸਾਫੀਆਂ ਕੀਤੀਆਂ, ਉਹਨਾਂ ਨੇ ਮਿੱਥ ਕੇ ਕੀਤੀਆਂ। ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ। ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਮਿੱਥ ਕੇ ਢਾਇਆ। ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਮਿੱਥ ਕੇ ਕੀਤਾ। ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ ਦਾ ਫੈਸਲਾ ਕੀਤਾ, ਮਿੱਥ ਕੇ ਕੀਤਾ। ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲੁਹਾਨ ਕੀਤਾ। ਔਰ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ, ਇਸ ਧਰਤੀ ਪ੍ਰਤੀ ਸਾਡੇ ਫਰਜ਼ ਸੀ, ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ। ਗੁਰੂ ਸਾਹਿਬਾਨ ਨੇ, ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ, ਜੋ ਵੀ ਕੀਤਾ, ਜੋ ਵੀ ਕਰਾਇਆ, ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ, ਸਾਡੇ ਸਿਰ ਤੇ ਹੱਥ ਰੱਖਿਆ। ਅਸੀਂ ਇਸ ਕੌਮੀ ਸੰਘਰਸ਼ ਦੇ ਵਿੱਚ ਸ਼ਾਮਲ ਹੋਏ। ਭਾਈ ਦਿਲਾਵਰ ਸਿੰਘ ਜੈ ਸਿੰਘ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ। ਮੈਂ ਅਦਾਲਤ ਦੇ ਵਿੱਚ ਆ ਕੇ ਕੁਝ ਨਹੀਂ ਕਿਹਾ, ਮੈਂ ਸੱਚ ਦੇ ਦੋ ਅੱਖਰ ਬੋਲੇ। ਜੱਜ ਸਾਹਿਬ ਨੇ ਕਿਹਾ, ਤੂੰ ਇਸ ਵਿੱਚ ਸ਼ਾਮਲ ਹੈ? ਮੈਂ ਕਿਹਾ ਹਾਂਜੀ। ਕਹਿੰਦੇ ਤੈਨੂੰ ਪਤਾ, ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ, ਸਾਡੇ ਤਾਂ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ, ਇਸ ਕੇਸ ਦੇ ਵਿੱਚ 8 ਮੇਰੇ ਖਿਆਲ 7-8 ਸੈਸ਼ਨ ਜੱਜ ਬਦਲੇ, 12 ਸਾਲ ਕੇਸ ਚੱਲਿਆ। ਮੈਂ ਦੋ ਅੱਖਰ ਸੱਚ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰਦਾ ਰਿਹਾ ਫੈਸਲੇ ਦਾ, ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ। ਮੈਨੂੰ ਜੱਜ ਸਾਹਿਬ, ਇੱਕ ਜੱਜ ਸਾਹਿਬ ਕਹਿੰਦੇ, ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ, ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ। ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ, ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ। ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰੀ ਇਸ ਦੁਨੀਆ ਤੇ ਆਇਆ, ਨਾ ਆਖਰੀ ਵਾਰ ਆਇਆ, ਇਹ ਸਿਲਸਿਲਾ ਚੱਲਦਾ ਰਹੇਗਾ। 12 ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ। ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦਿੱਤਾ ਕਿ ਜੱਜ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ, ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ, ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ। ਮੈਨੂੰ ਦੁਸ਼ਮਣ ਕੀ ਕਹਿ, ਦੁਸ਼ਮਣ ਕਹਾਂ ਮੈਂ ਹੁਕਮਰਾਨ ਕਹਾਂ?
ਬੋਲੇ ਸੋ ਨਿਹਾਲ।
ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ, ਤੂੰ ਸੱਚ। ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ। ਉਹ ਕਹਿੰਦੇ ਨਹੀਂ, ਤੂੰ ਸੰਵਿਧਾਨ ਨੂੰ ਨਹੀਂ ਮੰਨਦਾ। ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ? ਕਹਿੰਦੇ ਵਕੀਲ ਕਰ, ਫਿਰ ਅਦਾਲਤ ਵਿੱਚ ਕੇਸ ਲੜ, ਇਹ ਕਹਿ ਕੇ ਮੈਂ ਨਿਰਦੋਸ਼ ਹਾਂ। ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠ ਤੇ ਧੋਖੇ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ? ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ। ਸੱਚ ਦੇ ਤਾਂ ਦੋ ਹੀ ਅੱਖਰ ਨੇ। ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ, ਤੁਸੀਂ ਆਪਣਾ ਫੈਸਲਾ ਸੁਣਾ ਦਿਓ, ਫੈਸਲਾ ਤੁਹਾਡੇ ਹੱਥ ਵਿੱਚ ਹੈ। ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ, ਮੇਰੇ ਸਿਦਕ ਨੂੰ ਪਰਖ ਰਹੇ ਨੇ। ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਆਸ਼ੀਰਵਾਦ ਹੋਏ, ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾਹਲੀ ਮਾਤਾ ਰਹਿੰਦੀ ਨਹੀਂ ਹੈਗੀ। ਇਸ ਕਰਕੇ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ। ਸ਼੍ਰੋਮਣੀ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਸਾਰੇ, ਮਜੀਠੀਆ ਸਾਹਿਬ ਬੈਠੇ ਨੇ ਤਾਂ ਮੇਰੇ ਛੋਟੇ ਭਰਾ ਨੇ, ਅਸੀਂ ਇਕੱਠੇ ਸਮਾਂ ਬਤੀਤ ਕੀਤਾ। ਇਹਨਾਂ ਦਾ ਪਰਿਵਾਰ ਦਾ ਮੇਰਾ ਸੰਬੰਧ ਪਰਿਵਾਰਕ ਸੰਬੰਧ ਹੀ ਆ, ਇਹਨਾਂ ਦਾ ਧੰਨਵਾਦ ਤਾਂ ਕੋਈ ਜ਼ਰੂਰੀ ਨਹੀਂ ਹੈ ਕਰਨਾ। ਸਾਰਿਆਂ ਦਾ ਧੰਨਵਾਦ।
ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨੂੰ ਅਸ਼ੀਰਵਾਦ ਦਿੱਤਾ, ਤੁਹਾਡਾ ਕੋਟਨ ਕੋਟਨ ਧੰਨਵਾਦ। ਅਕਾਲ।